हमारी में जाना, इधर ਦੇਖ ਲੈ। ਕਹਿਣ ਦਾ ਆਪਣਾ ਮਜ਼ਾਕ ਹੈ, ਤੁਸੀਂ ਨਾ ਕਹਿ।
ਅੱਜ ਬਾਹਵਲਪੁਰ ਮਹਾਸੰਘ ਸਮਾਣਾ ਵੱਲੋਂ 124ਵਾਂ ਰਾਸ਼ਨ ਸੂਬਾ ਪ੍ਰਧਾਨ ਰਾਜਕੁਮਾਰ ਸਚਦੇਵ ਦੀ ਅਗਵਾਈ ਵਿੱਚ 40 ਗਰੀਬ ਜ਼ਰੂਰਤਮੰਦ ਪਰਿਵਾਰਾਂ ਨੂੰ ਵੰਡਿਆ ਜਾ ਰਿਹਾ ਹੈ। ਪ੍ਰਧਾਨ ਜੀ, ਤੁਸੀਂ ਕੁਝ ਕਹੋਗੇ ਜਿਹੜਾ ਅੱਗੇ 14 ਸਤੰਬਰ ਦਾ, 14 ਸਤੰਬਰ ਦਾ ਜਿਹੜਾ ਪ੍ਰੋਗਰਾਮ ਹੋਣਾ ਹੈ?
ਉਹ
ਹਾਂਜੀ ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਚਦੇਵ ਭਾਈ ਰਾਸ਼ਨ ਬਾਰੇ?
ਅੱਜ ਸਾਡਾ 124ਵਾਂ ਰਾਸ਼ਨ ਹੈ ਬਾਹਵਲਪੁਰ ਮਹਾਸੰਘ ਤੋਂ। ਇਹ ਜੋ ਰਾਸ਼ਨ ਦੀ ਕਲੈਕਸ਼ਨ ਸ਼ਹਿਰ ਦੇ ਸਹਿਯੋਗ ਨਾਲ, ਸਮਾਜ ਦੇ ਸਹਿਯੋਗ ਦੇ ਨਾਲ, ਮਤਲਬ ਕਿ ਪੈਸੇ ਇਕੱਠੇ ਕਰਕੇ ਜ਼ਰੂਰਤਮੰਦ 40 ਪਰਿਵਾਰਾਂ ਨੂੰ ਹਰ ਮਹੀਨੇ ਦੇ ਪਹਿਲੇ ਐਤਵਾਰ, ਗਰਮੀਆਂ 'ਚ 5 ਵਜੇ ਤੇ ਸਰਦੀਆਂ 'ਚ 4 ਵਜੇ ਵੰਡਿਆ ਜਾਂਦਾ। ਇਹ ਸਾਰੇ ਮੈਂਬਰਾਂ ਦੇ, ਸਮਾਜ ਦੇ ਸਹਿਯੋਗ ਨਾਲ ਵੰਡਿਆ ਜਾਂਦਾ। ਮੈਂ ਸਮਾਜ ਦਾ ਵੀ, ਮੈਂਬਰਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਹਾਂਜੀ ਪ੍ਰਧਾਨ ਜੀ, ਤੁਸੀਂ ਪਹਿਲੇ ਆਪਣਾ ਉਹ ਦੱਸ ਦਿਓ। ਹਾਂਜੀ ਬਟੇਜਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਬੋਲ ਸ਼ੰਕਰ ਭਗਵਾਨ ਕੀ ਜੈ। ਮੈਨੂੰ ਇਹ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ, ਸ਼੍ਰੀ ਸ਼ਿਵ ਮੰਦਰ ਸਤਸੰਗ ਭਵਨ ਸਮਾਣਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 14 ਸਤੰਬਰ ਤੋਂ ਲੈ ਕੇ 21 ਸਤੰਬਰ ਤੱਕ 66ਵਾਂ ਵਾਰਸ਼ਿਕ ਉਤਸਵ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਪਰਮ ਪੂਜਯ ਪਰਮਹੰਸ ਸਵਾਮੀ ਸ਼੍ਰੀ ਬ੍ਰਹਮਦੇਵ ਜੀ ਮਹਾਰਾਜ ਗੰਗਾਨਗਰ ਵਾਲੇ, ਸਵਾਮੀ ਨਿਜਿਆਨੰਦ ਜੀ ਮਹਾਰਾਜ ਗੰਗਾਨਗਰ ਵਾਲੇ, ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ 14 ਸਤੰਬਰ ਤੋਂ 21 ਸਤੰਬਰ ਤੱਕ ਪਿੱਤਰ ਪਕਸ਼, ਜੋ ਅੱਜ ਤੋਂ ਸ਼ੁਰੂ ਹੋ ਚੁੱਕਿਆ ਪਿੱਤਰ ਪਕਸ਼, ਪਿੱਤਰਾਂ ਦੇ ਨਿਮਿਤ 14 ਸਤੰਬਰ ਤੋਂ 21 ਸਤੰਬਰ ਤੱਕ ਇੱਕ ਭਾਗਵਤ ਸਪਤਾਹ ਦਾ ਆਰੰਭ ਕਰਵਾਇਆ ਜਾ ਰਿਹਾ ਹੈ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਸ਼੍ਰੀ ਰਾਮ ਮ੍ਰਿਦਗਲ ਸ਼ਾਸਤਰੀ ਜੀ ਐਵੰ ਸ਼੍ਰੀ ਗੋਵਿੰਦ ਸ਼ਾਸਤਰੀ ਜੀ ਸ਼੍ਰੀ ਧਾਮ ਵਰਿੰਦਾਵਨ ਤੋਂ ਆਪਣੇ ਪਵਿੱਤਰ ਚਰਨ ਸਮਾਣੇ ਦੀ ਧਰਤੀ ਤੇ ਪਾ ਰਹੇ ਨੇ। ਇੱਕ ਪ੍ਰਸਿੱਧ ਕਥਾ ਵਿਆਸ, ਕਥਾਵਾਚਕ, ਹਿੰਦੁਸਤਾਨ ਦੇ ਪ੍ਰਸਿੱਧ ਕਥਾਵਾਚਕ ਸਮਾਣੇ 'ਚ ਆ ਰਹੇ ਨੇ। ਤਾਂ ਮੇਰੀ ਸਾਰੇ ਸ਼ਹਿਰ ਨਿਵਾਸੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, 14 ਸਤੰਬਰ ਨੂੰ ਸਵੇਰੇ 8 ਵਜੇ, 14 ਸਤੰਬਰ ਦਿਨ ਐਤਵਾਰ ਸਵੇਰੇ 8 ਵਜੇ ਕਲਸ਼ ਯਾਤਰਾ ਭਾਖੜਾ ਨਹਿਰ ਤੋਂ ਆਰੰਭ ਹੋਏਗੀ।
ਉੱਥੋਂ ਚੱਲਦੀ ਹੋਈ ਸ਼੍ਰੀ ਸ਼ਿਵ ਮੰਦਿਰ ਸਤਸੰਗ ਭਵਨ 'ਚ ਪਹੁੰਚੇਗੀ। ਸਭ ਤੋਂ ਪਹਿਲਾਂ ਤਾਂ ਮੇਰੀ ਸਾਰੇ ਸ਼ਹਿਰ ਨਿਵਾਸੀਆਂ ਨੂੰ, ਵੱਖ-ਵੱਖ ਸਮਾਜ ਸੇਵੀਆਂ ਨੂੰ, ਵੱਖ-ਵੱਖ ਧਾਰਮਿਕ ਸੰਸਥਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਮੇਰੀਆਂ ਮਾਤਾਵਾਂ, ਭੈਣਾਂ, ਮੇਰੇ ਬਜ਼ੁਰਗ, ਮੇਰੇ ਸਾਥੀਓ, ਸਾਰੇ ਸ਼ਹਿਰ ਵਾਸੀਓ, ਕਲਸ਼ ਯਾਤਰਾ ਦੇ ਵਿੱਚ ਪਹੁੰਚ ਕੇ ਆਪਣੇ ਪੁੰਨ ਦੇ ਭਾਗੀ ਬਣੋ। ਖਾਸ ਕਰਕੇ ਮੇਰੀ ਬੇਨਤੀ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ ਨੂੰ, ਇਸ ਵਾਰ ਅਸੀਂ 251 ਕਲਸ਼ ਜੋ ਕਿ ਉਪਰਾਲਾ ਕਰ ਰਹੇ ਹਾਂ, 251 ਕਲਸ਼ ਜੀ ਸਾਡੀਆਂ ਭੈਣਾਂ ਮਾਤਾਵਾਂ ਉੱਥੋਂ ਭਾਖੜਾ ਤੋਂ ਲੈ ਕੇ ਸ਼ਿਵ ਮੰਦਿਰ ਪਹੁੰਚਣ, ਤਾਂ ਮੇਰੀ ਬੇਨਤੀ ਹੈ, ਉਹ ਜਿਹੜੀਆਂ ਮੇਰੀਆਂ ਮਾਤਾਵਾਂ ਭੈਣਾਂ ਕਲਸ਼ ਚੱਕਣਾ ਚਾਹੁੰਦੀਆਂ ਨੇ, ਉਹ ਸਾਡੇ ਮੰਦਿਰ ਦੇ ਕਿਸੇ ਵੀ ਮੈਂਬਰ ਨਾਲ, ਸਾਡੇ ਮਹਿਲਾ ਸੰਕੀਰਤਨ ਮੰਡਲ ਨਾਲ ਸੰਪਰਕ ਕਰ ਸਕਦੀਆਂ ਨੇ। ਦੂਸਰਾ ਪ੍ਰੋਗਰਾਮ 15 ਸਤੰਬਰ ਦਿਨ ਸੋਮਵਾਰ ਰੋਜ਼ਾਨਾ ਸਵੇਰੇ 6 ਵਜੇ ਤੋਂ ਲੈ ਕੇ 7 ਵਜੇ ਤੱਕ ਹਵਨ ਯੱਗ ਕਰਵਾਇਆ ਜਾਏਗਾ। 7 ਵਜੇ ਤੋਂ ਸਵੇਰੇ 8 ਵਜੇ ਤੱਕ ਪਿੱਤਰ ਪੂਜਾ, ਜਿਨ੍ਹਾਂ ਨੇ ਪਿੱਤਰਾਂ ਦੀ ਪੂਜਾ ਕਰਵਾਉਣੀ ਹੈ, ਜਿਨ੍ਹਾਂ ਨੇ ਆਪਣੇ ਪਿੱਤਰਾਂ ਦੇ ਨਿਮਿਤ ਕੋਈ ਪੂਜਾ ਅਰਚਨਾ ਕਰਵਾਉਣੀ ਹੈ, ਉਹ ਸਾਡੀ ਸੰਸਥਾ ਨਾਲ ਸੰਪਰਕ ਕਰ ਸਕਦਾ ਹੈ। ਉਸ ਤੋਂ ਬਾਅਦ ਸੋਮਵਾਰ ਨੂੰ ਹੀ 15 ਸਤੰਬਰ ਨੂੰ ਸ਼ਾਮ ਨੂੰ 3 ਵਜੇ ਤੋਂ ਲੈ ਕੇ 6 ਵਜੇ ਤੱਕ ਸਪਤਾਹ ਦਾ ਆਰੰਭ ਕਰਵਾਇਆ ਜਾਏਗਾ। ਤਾਂ ਮੇਰੀ ਇੱਕ ਵਾਰ ਫੇਰ ਹੱਥ ਜੋੜ ਕੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ, ਆਪਾਂ ਪਿੱਤਰਾਂ ਦੇ ਨਿਮਿਤ ਇਹ ਜੋ ਪਿੱਤਰ ਪੱਖ ਚੱਲ ਰਿਹਾ ਹੈ, ਇਹ ਕਥਾ ਸੁਣ ਕੇ ਪੁੰਨ ਦੇ ਭਾਗੀ ਬਣੀਏ ਔਰ ਆਪਣਾ ਪਿੱਤਰਾਂ ਦਾ ਉਧਾਰ ਕਰੀਏ। ਜੈ ਸ਼੍ਰੀ ਰਾਮ।
ਜੈ ਸ਼੍ਰੀ।